ਸਟੇ ਤੋਂ ਤਤਾ ਹੋ ਗਿਆ ਸੁਖਪਾਲ ਖੈਰਾ ਕਹਿੰਦਾ ਗੱਲਾਂ ਤਾਂ ਜਹੀਆਂ ਨੇ ਮੇਰੇ ਕੋਲ ਇਹਨਾਂ ਦਾ ਮੈਂ ਧੂਆਂ ਕੱਢ ਦੂੰ ਪਰ ਕਹਿੰਦੇ ਸਮਾਂ ਇਜਾਜ਼ਤ ਨਹੀਂ ਦਿੰਦਾ ਤੇ ਨਾਲ ਹੀ ਕਹਿ ਦਿੱਤਾ ਜੇਕਰ ਪ੍ਰਮਾਤਮਾ ਵਾਹਿਗੁਰੂ ਅੱਲਾ ਸਾਡੀ ਸਰਕਾਰ ਲਿਆਵੇ ਕਹਿੰਦੇ ਫਿਰ ਇਹਨਾਂ ਨੂੰ ਅਸੀਂ ਦੱਸਾਂਗੇ ਆਖਰ ਸਿਆਸਤ ਹੁੰਦੀ ਕੀ ਹੈ ਤਾਂ ਸਿੱਧੇ ਸ਼ਬਦਾਂ ਦੇ ਵਿੱਚ ਲਲਕਾਰ ਵੀ ਮਾਰੀ ਚੇਤਾਵਨੀ ਵੀ ਦੇ ਦਿੱਤੀ ਤਾਂ ਆਖਰ ਸੁਖਪਾਲ ਸਿੰਘ ਖੈਰਾ ਨੇ ਗੁੱਸੇ ਦੇ ਵਿੱਚ ਕਿਉਂ ਆਈ ਇੱਕ ਗੰਦੀ ਆਡੀਓ ਦੀ ਵੀ ਗੱਲ ਕਰਦੇ 30 ਸਟੇਜ ਦੇ ਉੱਤੋਂ ਤਾਂ ਕਿਹੜੀ ਆ ਗੰਦੀ ਆਡੀਓ ਕਿਸ ਦੀ ਆ ਗੰਦੀ ਆਡੀਓ ਸੁਖਪਾਲ ਖਹਿਰਾ ਦੇ ਵੱਲੋਂ ਵੱਲੋਂ ਉਸ ਬਾਰੇ ਵੀ ਅਹਿਮ ਤੇ ਵੱਡੇ ਖੁਲਾਸੇ ਕਰ ਦਿੱਤੇ ਤੁਸੀਂ ਵੀ ਸੁਣ ਲਓ ਇਹਨਾਂ ਨੇ ਕੀ ਕਿਹਾ ਸੀ ਅਣਕੇ ਕਿ ਅਸੀਂ ਕਿਦਾਂ ਰਾਜ ਦੇਾਂਗੇ ਇੱਕ ਬਦਲਾਅ ਲੈ ਕੇ ਆਵਾਂਗੇ ਬਦਲਾਅ ਨਹੀਂ ਆਇਆ ਬਦਲਾ ਆਇਆ ਬਦਲਾ ਜਿਹੜਾ ਬੋਲੇ ਉਸੇ ਪੱਛਾ ਤੋਂ ਖਹਿਰਾ ਬੋਲੇ ਖਹਿਰਾ ਤਾਂ ਤੁਹਾਡਾ ਫਰੋਦੀ ਆ ਤੁਸੀਂ ਮੇਰੇ ਤੇ 9 ਸਾਲ ਪੁਰਾਣਾ ਮੁਕੱਦਮਾ ਕੱਢ ਕੇ ਐਨਡੀਪੀਐਸ ਦਾ ਮੈਨੂੰ ਜੇਲ੍ਹ ਭੇਜਿਆ ਕੋਈ ਪਰਵਾਹ ਨਹੀਂ ਕੀਤੀ ਤੁਸੀਂ ਪੰਜ ਪਰਚੇ ਮੇਰੇ ਦੇ ਉੱਤੇ ਹੋਰ ਕੀਤੇ ਕੋਈ ਪਰਵਾਹ ਨਹੀਂ ਕੀਤੀ ਜਦ ਦਿਨ ਮੇਰੀ ਜ਼ਮਾਨਤ ਹੋ ਰਹੀ ਸੀ ਨਾ ਭੇਜੇ ਜੇਲ੍ਹ ਤੋਂ ਪੰਜ ਵਾਰ ਝੂਠਾ ਪਰਚਾ ਉਸ ਦਿਨ ਦਰਜ ਕੀਤਾ ਕੋਈ ਗੱਲ ਨਹੀਂ ਇਹ ਸਾਡੇ ਪੰਜਾਬੀਆਂ ਨਾਲ ਅੱਜ ਦਾ ਥੋੜਾ ਵਿਵਹਾਰ ਆ ਆਪਣੇ ਪੁਰਖਿਆਂ ਨਾਲ ਮੁਗਲਾਂ ਨੇ ਕੀਤਾ ਸਾਡੇ ਪੁਰਖਿਆਂ ਨਾਲ ਅੰਗਰੇਜ਼ਾਂ ਨੇ ਕੀਤਾ ਤੇ ਸਾਡੇ ਮੌਜੂਦਾ ਦੇਸ਼ ਵਿੱਚ ਬੈਠੇ ਹਾਕਮਾਂ ਨੇ ਸਾਡੇ ਨੌਜਵਾਨਾਂ ਨਾਲ ਹੁਣ ਵੀ ਕੀਤਾ ਵਾ ਸੁਮਾ ਕਹਿ ਰਿਆ ਸੀ ਕਿ ਕਿੱਥੇ ਆਣ ਕੇ ਖੜ ਗਿਆ ਪੰਜਾਬ ਦੋ ਉਦਾਹਰਨਾਂ ਤੁਹਾਨੂੰ ਦੇਣਾ ਚਾਹੁੰਦਾ ਜਿਹਦੇ ਤੁਹਾਨੂੰ ਪਤਾ ਲੱਗੂਗਾ ਕਿ ਇਹ ਬੋਕਰ ਪਾਰਟੀ ਝੂਠੀ ਆ ਬੋਕਰ ਝੂਠੀ ਦੋ ਉਦਾਹਰਨਾਂ ਔਰ ਇਹ ਕੌਣ ਨੇ ਇਹ ਉਹੀ ਕੱਟੜਵਾਦੀ ਜਮਾਤ ਆ ਜੋ ਦਿੱਲੀ ਤੇ ਰਾਜ ਕਰ ਰਹੀ ਉਹੀ ਜਮਾਤ ਦਾ ਦੂਜਾ ਸਿੱਕਾ ਵਾ ਸਭ ਤੋਂ ਪਹਿਲਾਂ ਐਨਐਸਏ ਲਈ ਸਾਡੇ ਪੰਜਾਬ ਦੇ ਵਿੱਚ ਨੌਜਵਾਨਾਂ ਤੇ ਚੱਕ ਕੇ ਉਹਨਾਂ ਨੂੰ ਦਿਬਰੂਗੜੀ ਦੇ ਜੇਲ੍ਹਾਂ ਵਿੱਚ ਭੇਜਦਾ ਤੁਹਾਨੂੰ ਕਹਿੰਦੇ ਅਧਿਕਾਰ ਦਿੱਤਾ ਪੰਜਾਬ ਦੇ ਲੋਕਾਂ ਨੇ ਤੁਹਾਨੂੰ 92 ਤਾਂ ਬਣਾਏ کہ ہی ساڑھے نوجوانا ایس اے سے کے اپنی سوبے تو باہر نو ہینڈ کر دے لوائی تھوڑے دن پہلا ہوم منسٹر صاحب بول رہے پارلیمنٹ ہماری سرکار نہیں ہے پنجاب میں لیکن جو وہاں کسکے گا مطلب کہ بولے گا اس کو ایس سے لگا کے ہم بھیجیں گے دبروگڑ کی جیل میں وہاں پر گرو گرنتھ صاحب جی کا پاٹ کریں گے کین لوائی انہوں نے لوائی انہیں لائی ہو گیا ثابت اور کسانوں دا آندول کہ لکھ دے ਖੰਬੂ ਤੇ ਖਨੌਰੀ ਵਿੱਚ ਬੁਲਡੋਜ਼ਰ ਪੀਲਾ ਪੰਜਾ ਕਿਹਨੇ ਚਲਾਇਆ ਭਗਵੰਤ ਮਾਨ ਨੇ ਚਲਾਇਆ ਕਿਉਂ ਚਲਾਇਆ ਕਿਉਂਕਿ ਭਾਜਪੀ ਨੇ ਕੇਜਰੀਵਾਲ ਦੀ ਬਾਮ ਰੋਡ ਤੇ ਤਫੜ ਕੇ ਉਹਨੂੰ ਕੋਡਾ ਕਰ ਲਾ ਨੀਵਾ ਕਰਕੇ ਨਾ ਪਿੱਛੇ ਨੂੰ ਉਹਨੂੰ ਕਹਿੰਦੇ ਹੋ ਕੋਡਾ ਤੂੰ ਹੈਗਾ ਬੇਈਮਾਨ ਤੂੰ ਸ਼ੀਸ਼ ਮਹਿਲ ਬਣਾਇਆ ਤੂੰ ਸਰਾਬ ਕੋਟਾਲਾ ਕੀਤਾ ਤੂੰ ਕਲਾਸਰੂਮ ਕੋਟਾਲਾ ਕੀਤਾ ਤੈਨੂੰ ਫੜ ਕੇ ਬੰਦੇਾਂ ਨੂੰ ਅੰਦਰ ਦੇਾਂਗੇ ਚੱਲ ਕੇ ਭਗਵੰਤ ਮਾਨ ਨੂੰ ਕਿ ਪੀਲਾ ਪੰਜਾ ਚਲਾ ਕਿਸਾਨਾਂ ਦੇ ਅੰਦੋਲਨ ਤੇ ਉਹਨਾਂ ਨੇ ਚਲਾ ਦਿੱਤਾ ਆਪਣੇ ਸਾਰਾ ਕੁਝ ਖਦੇੜ ਦਿੱਤਾ ਮੇਰੇ ਵੀਰੋ ਉਹ ਕਿਸਾਨ ਥੋੜੋ ਸੜਕ ਰੋਕ ਕੇ ਬੈਠੇ ਸੀ ਆਪਾਂ ਜਾਣਦੇ ਆ ਸੜਕ ਤਾਂ ਜਿਹੜੇ ਕਿਲ ਗੱਡੇ ਦੀਵਾਰ ਬਣਾਈ ਉਹ ਤਾਂ ਨਾਕੇ ਉਹਨਾਂ ਨੇ ਲਾਏ ਕਿਸਾਨਾਂ ਨੂੰ ਉਹਨਾਂ ਨੇ ਕੁੱਟਿਆ ਰਲ ਕੇ ਭਗਵੰਦ ਨਾਲ ਤੇ ਸਾਨੂੰ ਕਹੀ ਜਾਂਦੇ ਤੁਸੀਂ ਵਪਾਰ ਖਤਮ ਕਰਤਾ ਯਾਰ ਤੂੰ ਸੜਕ ਰੋਕਤੀ ਉਹ ਤਾਂ ਦਿੱਲੀ ਜਾਣਾ ਚਾਹੁੰਦੇ ਨੇ ਜੇ ਬਾਕੀ ਦੇਸ਼ ਨੂੰ ਇਜਾਜ਼ਤ ਆ ਕੇ ਰਾਮਲੀਲਾ ਮੈਦਾਨ 'ਤੇ ਜਾ ਕੇ ਆਪਣੀ ਗੱਲ ਕਹਿ ਸਕਦੇ ਤੇ ਪੰਜਾਬ ਦੇ ਕਿਸਾਨ ਨੂੰ ਕਿਉਂ ਇਜਾਜ਼ਤ ਨਹੀਂ ਹੈ? ਔਰ ਬਿਜਲੀਆ ਭਾਜਪੀ ਦੇ ਕਹਿੰਦੇ ਭਗਵੰਤ ਮਾਨ ਨੇ ਫਿਰ ਐਂਟੀ ਫਾਰਮਰ ਪਹਿਲਾ ਐਂਟੀ ਸਿੱਖ ਕਦਮ ਚੱਕਿਆ ਐਨਐਸਐਲ ਆਈ ਜੋ ਆਪਾਂ ਲਾਈ ਪर्चे ਕੀਤੇ ਤੇ ਮੁੜ ਕੇ ਸਾਡੇ ਕਿਸਾਨਾਂ ਦਾ ਅੰਦੋਲਨ ਖਦੇੜਿਆ 100 ਕਰੋੜ ਰੁਪਏ ਦਾ ਸਮਾਨ ਗਾਇਬ ਹੈ ਮੈਨੂੰ ਲੱਗਦਾ ਕੋਈ ਨਾ ਕੋ ਮਾਝੇ ਵਾਲੇ ਵੀ ਹੋਣਗੇ ਜਿਨ੍ਹਾਂ ਦੀ ਟਰਾਲੀ ਨਹੀਂ ਲੱਭ ਰਹੀ 60 ਕਰੋੜ ਰੁਪਏ ਦੀਆਂ 3 3 4 4 ਲੱਖ ਰੁਪਏ ਦੀਆਂ ਟਰਾਲੀਆਂ ਨੇ ਸਾਡੇ ਟਰੈਕਟਰ ਨੇ ਉਧਰ ਮਾਝੇ ਮਾਲਵੇ ਦੇ ਵਿੱਚ ਪਤਾ ਕੀ ਨਾਮ ਪੈ ਗਿਆ ਬੋਕਰ ਪਾਰਟੀ ਦਾ ਕਹਿੰਦੇ ਟਰਾਲੀ ਚੋਰ ਐ ਇਹ ਕਿਉਂਕਿ ਇਹਨਾਂ ਦੇ ਐਮਐਲਏ ਦੇ ਘਰੋਂ ਟਰਾਲੀਆਂ ਲੱਗ ਗਿਆ ਮੇਰੇ ਵੀਰੋਂ ਉਹਨਾਂ ਦੇ ਆ ਜਿਹੜੇ ਹੱਥ ਠੁੱਕੇ ਨੇ ਉਹਨਾਂ ਦੇ ਘਰੋਂ ਟਰਾਲੀਆਂ ਲੱਭੀਆਂ ਨੇ ਇਹਨਾਂ ਨੂੰ ਕਹਦੇ ਵਿਸ਼ਵਾਸ ਕਰਾਂਗੇ ਅਸੀਂ ਇਹ ਸਾਡਾ ਪੰਜਾਬ ਦਾ ਭੂਿਕ ਬਣਾਉਣਗੇ ਆ ਯੁੱਧ ਨਸ਼ੇ ਵਿਰੁੱਧ ਜੀ ਆ ਹੁਣ ਇੱਕ ਕੁੜੀ ਲੜਕੀ ਫੜ ਗਈ ਅਮਨਦੀਪ ਕੌਰ ਕਨਸਟੇਬਲ ਤਾਨੂੰ ਲੱਗਦਾ ਇੱਕ ਕਾਂਸਟੇਬਲ ਕੱਲੀ ਡਰੱਗ ਮਾਫੀਆ ਹੋ ਸਕਦੀ ਹੈ ਉਹਦੇ ਕੋ ਹੇਰੋਇਨ ਮਿਲੀ ਆ 18 ਗ੍ਰਾਮ ਉਹ ਪਤਾ ਲੱਗਿਆ ਕਿ ਉਹਦੇ ਕੋ 2 ਕਰੋੜ ਦੀ ਕੋਠੀ ਹੈ ਇੱਕ ਇੱਕ ਕਾਂਸਟੇਬਲ ਦੇ ਕੋਲ ਉਹਦੇ ਕੋ ਅਰਥਾ ਪਤਾ ਨਹੀਂ ਵਰਨਾ ਪਤਾ ਨਹੀਂ ਮੋਟਰਸਾਈਕਲ ਪਤਾ ਨਹੀਂ ਸਕੂਟਰ ਕਿੰਨੀ ਹੋਰ ਉਹਦੀ ਪ੍ਰਾਪਰਟੀ ਹੈ ਤੁਹਾਨੂੰ ਲੱਗਦਾ ਇੱਕ ਸਪਾਈ ਇਦਾਂ ਦੀ ਹਰਫੇਰੀ ਕਰ ਸਕਦਾ ਉਹਦੇ ਤਾਂ 24 ਘੰਟੇ ਉੱਤੇ ਉਹਦੇ ਸਿਰ ਤੇ ਕੈਮਰੇ ਫਿਕਸ ਨੇ ਅਸਲ ਵਿੱਚ ਸਿਕਾਉ ਦੇ ਨਾਲ ਉੱਤੇ ਕੂਰੀ ਕੜੀ ਸੀ ਜਦੋਂ ਡਾਕੇ ਦੇ ਫੜੀ ਗਈ ਉਹ ਕਹਿੰਦੀ ਮੈਂ ਇੱਕ ਆਈਪੀਐਸ ਆਫਸਰ ਨਾਲ ਗੱਲ ਕਰਨ ਲੱਗੀ ਆ ਮੈਨੂੰ ਗ੍ਰਿਫਤਾਰੀ ਤੁਸੀਂ ਕਰ ਸਕਦੇ ਕੌਣ ਸੀ ਆਈਪੀਐਸ ਆਫਸਰ ਕੌਣ ਸੀ ਜਨਾਦਿਆਂ 6 ਵੀਡੀਓ ਟਾਕ ਆਡੀਓ ਗੱਲਾਂ ਹੋ ਰੀਆਂ ਨੇ ਆਪਸ ਵਿੱਚ ਕੌਣ ਨੇ ਅਮਨਦੀਪ ਕੌਰ ਦੀ ਜਾਂਚ ਪੰਜਾਬ ਪੁਲਿਸ ਤੇ ਪੰਜਾਬ ਦੀ ਬਠਿੰਡਾ ਪੁਲਿਸ ਨੇ ਉੱਥੇ ਕਿਉਂ ਰੋਕ ਦਿੱਤੀ ਉਹਦੇ ਉੱਤੇ ਜਾਂਚ ਕਿਹੜੇ ਕਿਹੜੇ ਅਫਸਰ ਉੱਪਰ ਉਹਨੂੰ ਪਨਾਹ ਦਿੰਦੇ ਸੀਗੇ ਉਹਦੇ ਨਾਲ ਮਿਲੇ ਹੋਏ ਸੀਗੇ ਫੈਰੇ ਦੇ ਦਾ ਪਰਚਾ ਦਰਜ ਕਰਤਾ ਸਿਰਫ ਟੈਲੀਫੋਨ ਦਾ ਇੱਕ ਕਾਲ ਆ ਗਈ ਮੈਨੂੰ ਕੋਈ ਉੱਥੇ ਤਾਂ ਤੁਹਾਡੇ ਕੋਲ ਸਾਰਾ ਐਵੀਡੈਂਸ ਹੈ ਔਰ ਮੈਨੂੰ ਪਤਾ ਲੱਗਿਆ ਕਿ ਬਠਿੰਡਾ ਪੁਲਿਸ ਨੇ ਇੱਕ ਪੈਨ ਡਰਾਈਵ ਵਿੱਚ ਸਾਰੀ ਫੋਟੋਆਂ ਅਸ਼ਲੀਲ ਚੈਟ ਟਾਕ ਸਾਰਾ ਫੇਰਵਾ ਬਣਾ ਕੇ ਡੀਜੀਪੀ ਨੂੰ ਭੇਜਤਾ ਡੀਜੀਪੀ ਨੇ ਨੱਪ ਲਈ ਉੱਥੇ ਉਹ ਜਾਂਚ ਹੀ ਅੱਗੇ ਜਾਣ ਦਿੱਤੀ ਆ ਆ ਇਹ ਸਾਡੇ ਦੇ ਪੰਜਾਬ ਚ ਰਾਜ ਕਰਨਗੇ ਇਹ ਸਾਨੂੰ ਇਨਸਾਫ ਦੇਣਗੇ ਅੱਛਾ یدھ نشے تا بڑا پیو کرو گا جا تو سی وہ کون کرو ہزار کروڑ کے ریتہ بجری کا لوٹ ہو رہی ہے الیکشن تو پہلنا جب ہمارا راج بنے گا میں بیس ہزار کروڑ ہر سال پنجاب کے خزانے میں جمع کرواؤں گا پچھلے تین سال آمدਨ ਕਿੰਨੀ ਆ ਪੰਜਾਬ ਦੇ ਗੈਰ ਕਾਨੂੰਨੀ ਜੜਾ ਸੌਰੀ ਮਾਈਨਿੰਗ ਜਿਹੜਾ ਮਹਿਕਮਾਵਾ ਸਾਲ ਦੀ ਸਿਰਫ 250 ਕਰੋੜ ਰੁਪਇਆ ਤਿੰਨ ਸਾਲਾਂ ਦੀ ਸਿਰਫ ਹਰ ਸਾਲ 250 ਕਰੋੜ ਮੈਂ ਪੁੱਛਣਾ ਚਾਹੁੰਨਾ ਕੇਜਰੀਵਾਲ 10 ਲੋਕਾਂ ਨੂੰ ਕੇ 197500 ਕਰੋੜ ਰੁਪਇਆ ਕਿੱਥੇ ਜਾ ਰਿਹਾ ਹੁਣ ਨਸ਼ੇ ਖਿਲਾਫ ਬੋਗਸ ਯੁੱਧ ਪਰ ਮਾਈਨਿੰਗ ਖਿਲਾਫ ਕੋਈ ਯੁੱਧ ਨਹੀਂ ਕਿਉਂਕਿ ਹਮ ਦੰਦਾ ਸਰੋਤ ਹੈ ਸਾਰੇ ਐਮ ਐਲ ਏਸ ਆ ਕੰਢੀ ਬੈਲਟ ਤੇ ਰੋਪੜ ਤੋਂ ਲੈ ਕੇ ਪਠਾਨਕੋਟ ਤੱਕ ਸਾਰੇ ਕ੍ਰੈਸ਼ਰ ਆੜਿਆਂ ਤੋਂ 2-2 3-3 4-4 ਲੱਖ ਰੁਪਿਆ ਹਰ ਕ੍ਰੈਸ਼ਰ ਤੋਂ ਮਹੀਨਾ ਲੈ ਰਹੇ ਨੇ ਸਾਰੇ ਪੰਜਾਬ ਦੇ ਵਿੱਚ ਦਰਾਂ ਦਰਿਆਵਾਂ ਦਾ ਬਲਾਤਕਾਰ ਕਰ ਦਿੱਤਾ ਪਰ ਮਾਈਨਿੰਗ ਦੇ ਖਿਲਾਫ ਫਰਦ ਯੁੱਧ ਨਹੀਂ ਹੋਵੇਗਾ ਕਿਉਂਕਿ ਉਥੋਂ سرمਾਇਆ ਜਾ ਰਿਹਾ ਬੋਕਰ ਪਾਰਟੀ ਦੇ ਦਿੱਲੀ ਦੇ ਆਗੂਆਂ ਨੂੰ ਮੇਰੇ ਵੀਰੋ ਆ ਇਹਨਾਂ ਦੀ ਬੋਗਸ এজেন্ডਾ ਹੈ ਆ ਹੁਣੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਕੇ ਗਏ ਕਦੀ ਇਦਾਂ ਦੇ ਬੇਫਕੂ ਦੇਖੇ ਤੁਸੀਂ ਜਿਹੜੇ ਹੁਣ ਕਹਿਣ ਅਸੀਂ ਆਖਰੇ 15-20 ਦੇ ਨਾਲ 25000 ਨਹੀਂ ਪੱਥਰ ਰੱਖਣਾ ਵਾ 25000 ਨਹੀਂ ਪੱਥਰ ਸਕੂਲਾਂ ਦਾ ਸਾਰਾ ਕੰਮ ਬੰਦ ਪੜਾਈ ਬੰਦ ਬੱਚੇ ਖਤਮ ਟੀਚਰ ਚਲੋ ਭਾਉ ਨਹੀਂ ਪੱਥਰ ਕਰ ਫੰਕਸ਼ਨ ਕਰੋ ਪੈਸੇ ਖਰਚੋ ਆਪਣੇ ਟਵਿੱਟਰ ਦੇ ਅਕਾਊਂਟ ਖੋਲੋ ਉਹਦੇ ਤੇ ਸਾਡੀਆਂ ਭਗਵੰਤਬਾਨ ਦੀਆਂ ਫੋਟੋਆਂ ਸ਼ੇਅਰ ਕਰੋ ਇਹ ਕਰਦੀ ਹੁੰਦੀ ਸਰਕਾਰ ਕਦੀ ਪਾਰਟੀ ਦਾ ਪ੍ਰਚਾਰ ਇਸ ਤਰੀਕੇ ਨਾਲ ਆ ਬੋਲਦੇ ਬੋਲਦੇ ਕਹਿ ਕੇ ਇਹ ਨਹੀਂ ਗਏ ਐਡੇ ਸਦਾਈ ਹੋ ਗਏ ਉਹ ਬਖਾਨੇ ਦਾ ਬਾਥਰੂਮ ਦਾ ਨਹੀਂ ਪੱਥਰੀ ਰੱਖ ਦਿੱਤਾ ਫੜ ਕੇ ਬਿਸ਼ਰਮ ਬੰਦੇ ਬਿਸ਼ਰਮ ਉਹ ਜਿਹੜੇ ਪੁਰਾਣੇ ਕਾਂਗਰਸ ਵੇਲੇ ਕਮਰੇ ਬਣੇ ਦੀਵਾਰਾਂ ਬਣੀਆਂ ਲੈਬਸ ਬਣੀਆਂ ਉਹ ਸਾਰਿਆਂ ਦੇ ਨਹੀਂ ਪੱਥਰ ਰੱਖੀ ਜਾਂਦੇ ਨੇ ਆ ਇਹਨਾਂ ਦਾ ਇਹ ਬਦਲਾਅ ਕਰਕੇ ਦੇਣਗੇ ਆਪਾਂ ਨੂੰ ਅੱਛਾ ਆ ਜੋ ਅੱਗੇ ਆ ਯੁੱਧ ਨਸ਼ੇ ਵਿਰੁੱਧ ਬੱਚੇ ਵਿਚਾਰੇ ਜਿੱਦਾਂ ਪਹਿਲਾਂ ਦੱਸਿਆ ਕਮਾਲੂ ਸਾਹਿਬ ਬੋਲੇ ਬੱਚੇ ਹਦਾਇਤ ਕਰਤੀ ਫਰੀਦਕੋਟ ਦੇ ਡੀਓ ਨੇ ਕੱਲ ਸਾਰੇ ਮੀਡੀਆ 'ਤੇ ਭਰ ਗਿਆ ਫਿਲਕੋਰ ਦੇ ਡੀਸੀ ਨੇ ਡੀਓ ਨੂੰ ਕਿਹਾ ਕਿ ਬੱਚੇ ਇਕੱਠੇ ਕਰੋ 10-10 ਬੱਚਿਆਂ ਦਾ ਟੋਲੇ ਬਣਾ ਕੇ ਇੱਕ ਟੀਚਰ ਲਾ ਕੇ ਬਜ਼ਾਰਾਂ ਵਿੱਚ ਘੱਲੋ ਇਹਨਾਂ ਨੂੰ ਜਾ ਕੇ ਕੈਮਿਸਟਾਂ ਦੀਆਂ ਸ਼ਾਪ ਚੈੱਕ ਕਰਨ ਨਸ਼ਾ ਤਾਂ ਨਹੀਂ बिक ਰਿਹਾ ਹੈ ਇਹ ਬੱਚਿਆਂ ਦਾ ਕੰਮ ਹੈ ਮੇਰੇ ਵੀਰੋ ਵਿਦਿਆਰਥੀਆਂ ਦਾ ਕੰਮ ਹੈ ਆਪਾਂ ਕਿੱਥੋਂ ਤੱਕ ਆਪਾਂ ਕਿਸ ਲੈਵਲ ਤੱਕ ਇਹਨਾਂ ਦੀ ਬਦਮਾਸ਼ੀ ਇਹਨਾਂ ਦੀ ਬੇਫਿਕੂਫੀ ਇਹਨਾਂ ਦਾ ਕਮਰਪੁਣਾ ਕਿੱਥੋਂ ਤੱਕ ਸਮਾਂਗੇ ਆਪਾਂ ਉਹਦੀ ਅਦਾ ਕੋਈ ਪੈਮਾਨਾ ਹੋਣਾ ਚਾਹੀਦਾ ਵਾ ਔਰ ਮੈਨੂੰ ਥੋੜਾ ਅਫਸੋਸ ਹੈ ਸਾਡੇ ਆਪੋਜੀਸ਼ਨ ਤੇ ਆਪੋਜੀਸ਼ਨ ਤੋਂ ਮੈਂ ਹੁਣ ਚੁੱਪੂ ਕੀ ਗੱਲ ਹੋਰਾਂ ਨੂੰ ਆ ਜਿਹੜਾ ਆਡੀਓ ਟੇਪ ਆਈ ਆ ਸਿਕਸ ਦੀ ਸਾਰਿਆਂ ਨੂੰ ਪਤਾ ਕਿ ਅਫਸਰ ਕੌਣ ਹੈ ਯਾਰ ਉਹ ਕੋਈ ਆਫਿਸ ਆਪੋਜੀਸ਼ਨ ਦਾ ਬੰਦਾ ਨਹੀਂ ਬੋਲਿਆ ਕੋਈ ਵੀ ਨਹੀਂ ਬੋਲ ਰਿਹਾ ਨਾ ਸੁਖਵੀਰ ਬਾਦਲ ਬੋਲੇ ਉਹਦਾ ਤਾਂ ਕਹਿੰਦਾ ਮੈਂ ਬਹੁਤ ਵੱਡਾ ਪੰਥਕ ਲੀਡਰ ਹਾਂ ਕਿਉਂ ਨਹੀਂ ਬੋਲਦਾ ਬਈ ਆ ਬੀਜੇਪੀ ਵਾਲੇ ਜਾਖੜ ਸਾਹਿਬ ਮੇਰੇ ਦੋਸਤ ਨੇ ਲੇਕਿਨ ਕਿਉਂ ਨਹੀਂ ਬੋਲਦੇ ਚਲੋ ਬੋਕਰ ਪਾਰਟੀ ਨੇ ਤਾਂ ਉਸ ਅਫਸਰ ਨੂੰ ਬਚਾਉਣਾ ਵਾ ਬਚਾਉਣਾ ਵਾ ਕਿਉਂਕਿ ਉਹਨਾਂ ਦਾ ਅੱਖਾਂ ਦਾ ਨੀਲਾ ਤਾਰਾ ਹੈ ਕਮਾਉ ਪੁੱਤ ਹੋਊਗਾ ਪਰ ਯਾਰੋ ਆਪੋਜੀਸ਼ਨ ਵਾਲੇ ਤਾਂ ਬੋਲੋ ਮੈਂ ਆਪਣੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਤੁਸੀਂ ਕਿਉਂ ਨਹੀਂ ਬੋਲਦੇ ਯਾਰ ਉਹ ਕਿ ਡਰ ਲੱਗਦਾ ਜਾਂ ਆਪਾਂ ਬੇਈਮਾਨ ਆ ਜਾਂ ਉਹ ਸਰ ਕੱਲਾਈ ਸਾਰੇ ਪੰਜਾਬ ਦੇ ਆਪੋਜੀਸ਼ਨ ਤੇ ਸਰਕਾਰ ਨੂੰ ਕੱਲਾਈ ਇੱਕ ਬੰਦਾ ਚਲਾ ਰਿਹਾ ਵਾ ਇਹ ਬੜਾ ਇੰਪੋਰਟੈਂਟ ਸਵਾਲ ਆ ਅੱਜ ਜੇ ਇਸ ਤਰ੍ਹਾਂ ਅਸੀਂ ਚੱਲਾਂਗੇ ਤੇ ਫਿਰ ਪੰਜਾਬ ਨੂੰ ਅਗਲੇ ਦੌਰ ਵਿੱਚ ਆਪਾਂ ਇਨਸਾਫ ਪਸੰਦੀ ਕਿੱਦਾਂ ਲੈ ਕੇ ਦੇਵਾਂਗੇ ਮੇਰੇ ਵੀਰੋ ਬਦਲਾਖੋਰੀ ਦੀ ਮੈਂ ਗੱਲ ਕਰ ਰਿਹਾ ਸੀ ਐਸੇ ਹੀ ਪੁਲਿਸ ਦੇ ਥਰੂ ਚਲੋ ਖੇਰੇ ਨੂੰ ਫੜ ਲਿਆ ਗਿਲ ਨੂੰ ਤੰਗ ਕਰ ਲਿਆ ਕਮਾਲੂ ਨੂੰ ਫੜ ਲਿਆ ਆ ਆਸ਼ੂ ਨੂੰ ਫੜ ਲਿਆ ਸੋਨੀ ਨੂੰ ਫੜ ਲਿਆ ਆ ਮਾਲੀ ਨੂੰ ਫੜ ਲਿਆ ਉਹ ਤਾਂ ਫਿਰ ਵੀ ਸਮਝ ਆਉਂਦੀ ਆ ਬਦਲਾ ਖੋਰੀ ਪਿੰਡਾਂ ਤੱਕ ਥੱਲੇ ਲੈ ਗਏ ਨੇ ਮੇਰੇ ਵੀਰੋ ਸਰਪੰਚਾਂ ਤੱਕ ਕੌਂਸਲਰਾਂ ਤੱਕ ਜਿਹੜਾ ਬੰਦਾ ਇਹਨਾਂ ਦੇ ਅੱਖੇ ਨਹੀਂ ਲੱਗਾ ਥਾਣੇਦਾਰ ਨੂੰ ਕਹਿੰਦੇ ਚੱਕ ਕੇ ਲੈ ਜਾ ਔਰ ਹੋਇਆ ਕਿ ਉਹਦਾ ਨਤੀਜਾ ਕਿ ਪੁਲਿਸ ਨੂੰ ਇਹਨਾਂ ਨੇ ਬੇਤੁੱਕੇ ਕੰਮਾਂ ਦੇ ਲਾਤਾ ਪੁਲਿਸ ਦਾ ਕੰਮ ਹੈ ਲਾਅ ਔਰਡਰ ਮੇਨਟੇਨ ਕਰਨਾ ਅੱਜ ਸਾਰੇ ਪੰਜਾਬ ਦੇ ਵਿੱਚ ਗ੍ਰਨੇਡ ਐਟੈਕ ਹੋ ਰਹੇ ਨੇ ਕਿਉਂਕਿ ਪੁਲਿਸ ਕੋ ਫੇਰ ਹੀ ਨਹੀਂਗਾ ਉਹਨੂੰ ਵਰਤ ਰਹੇ ਨੇ ਐਵੇਂ ਜਿੱਦਾਂ ਆਪਣੀ ਫੌਜ ਹੁੰਦੀ ਨਿੱਜੀ ਇੱਥੇ ਬਹਿ ਜਾ ਓਟ ਜਾ ਇੱਧਰ ਚੱਲ ਜਾ ਉਹਨੂੰ ਫੜ ਲਾ ਉਹਨੂੰ ਚੱਕ ਲਾ ਤੇ ਪਰਚਾ ਕਰ ਦੇ ਦੁਬਾਰਾ ਦੁਬਾਰਾ ਥਾਣਿਆਂ ਵਿੱਚ ਫੋਨ ਜਾ ਰਹੇ ਇਹਨਾਂ ਦੇ ਹਲਕਾਏ ਹੋਏ ਇਨਚਾਰਜਾਂ ਦੇ ਅਤੇ ਇਹਨਾਂ ਦੇ ਬੋਗਸ ਐਮ ਐਲ ਐਸ ਦੇ ਤੇ ਲਾਅ ਐਂਡ ਆਰਡਰ ਤਾਂ ਆਪ ਹੀ ਖਰਾਬ ਹੋਣਾ ਤੁਹਾਡੇ ਆ ਚਾਰ ਦਿਨ ਪਹਿਲਾਂ ਮਾਰਿਆ ਗਿਆ ਨਾ ਵਿਚਾਰਾ ਸਬ ਇੰਸਪੈਕਟਰ ਇੱਥੋਂ ਦਾ ਰਹਿਣਾ ਸੀ ਦੱਸੋ ਸੱਚਵਾਲਦਾ ਸੀ ਕਿੱਥੋਂ ਦਾ ਪਿੰਡ ਜਿਹੜਾ ਸੀ ਬਲਟਵਾੜੇ ਦਾ ਸੀ ਕੀ ਕਸੂਰ ਸਿਓਸ ਬੰਦੇ ਦਾ ਦੱਸੋ ਆ ਬੇਵਕੂਫ ਆਦਮੀ ਬੋਕਰ ਪਾਰਟੀ ਦੇ ਬਦਮਾਸ਼ ਇਕੱਠੇ ਹੋਏ ਰਾਤ ਨੂੰ ਉਹਨਾਂ ਦਾ ਪਿਸਤੌਲ ਖੋ ਕੇ ਡੀਐਸਪੀ ਦੀ ਹਾਜ਼ਰੀ ਚ ਐਸਐਸਸੀ ਦੀ ਹਾਜ਼ਰੀ ਵਿੱਚ ਗੋਲੀਆਂ ਮਾਰ ਕੇ ਇੱਕ ਟੱਬਰ ਤਬਾਹ ਕਰ ਦਿੱਤਾ ਮੇਰੇ ਜੀ ਟੱਬਰ ਇਸ ਨੂੰ ਲਾਅ ਐਂਡ ਆਰਡਰ ਕਹਿੰਦੇ ਤੁਸੀਂ ਕੀ ਪੁਲਿਸ ਹਿਸਕਾ ਪਾਸੇ ਬਣੀ ਕੇ ਤੋੜੀਆਂ ਗੋਲੀਆਂ ਖਾਵੇ ਜਿੰਨੀ ਥਲੜੀ ਪੁਲਿਸ ਆ ਉਹਦਾ ਧੁਰ ਉਪਯੋਗ ਹੋ ਰਿਹਾ ਉਹਨਾਂ ਨੂੰ ਆਪਣੇ ਜ਼ਾਤੀ ਨੌਕਰ ਬਣਾ ਕੇ ਇੱਕ ਕਚਰੀ ਵਾਲ ਤੇ ਸਸੋਡੀਆਂ ਘੁੰਮਰੇ ਨੇ ਮੇਰੇ ਵੀ ਰਾਜ ਤੁਸੀਂ ਦਿੱਤਾ ਭਗਵੰਤ ਨੂੰ ਰਾਜ ਤੁਸੀਂ ਦਿੱਤਾ ਪੰਜਾਬ ਦੇ ਐਮਐਲਏ ਨੂੰ ਤੇ ਰਾਜ ਕਰ ਰਹੇ ਨੇ ਕੇਚਰੀਵਾਲ ਮਨੂਦਾ ਇੱਕ ਮਨਿਸਟਰ ਬਾਰੇ ਮੈਂ ਜਾਣਕਾਰੀ ਤੁਹਾਡਾ ਸਾਂਝੀ ਕਰਨਾ ਔਰ ਬਿਲਕੁਲ ਤੱਤ ਕਹਿਣ ਲੱਗਾ ਤੱਤ ਮੈਨੂੰ ਪਰ ਕੱਲ ਫੋਨ ਆਇਆ ਉਹ ਕਹਿੰਦੇ ਇੱਕ ਮਨਿਸਟਰ ਦੀ ਗੱਲ ਮੈਂ ਘਰ ਇੱਕ ਮਨਿਸਟਰ ਦੀ ਮੂੰਹ ਜ਼ੁਬਾਨੀ ਗੱਲ ਕਰ ਰਿਹਾ ਹਾਂ ਉਹ ਕਹਿੰਦਾ ਜੀ ਗੱਲ ਇਹ ਆ ਕਿ ਅਸੀਂ ਤਾਂ ਮੰਤਰੀ ਰਹਿ ਗਏ ਬਿਲਕੁਲ ਨਾਮ ਦੇ ਉਸ ਮਨਿਸਟਰ ਦੀ ਕੋਠੀ ਮੁਨੀਸ਼ ਸਸੋਡਿਆ ਨੂੰ ਲੋਟ ਕਰਤੀ ਸਰਕਾਰੀ ਕੋਠੀ ਕਹਿੰਦੇ ਤੂੰ ਬਾਹਰ ਚੱਲ ਇਥੋਂ ਸਸੋਡਿਆ ਇੱਥੇ ਤੇਰੀ ਕੋਠੀ ਚ ਰੋਕਦੀ ਹੋਇਆ ਪੰਜਾਬ ਦੇ ਵਿੱਚ ਇਦਾਂ ਕਹਿੰਦੇ ਸਰਕਾਰੀ ਗੱਡੀ ਆਪਣੀ ਦੇ ਦੇ ਸਸੋਡਿਆ ਤੇਰੀ ਸਰਕਾਰੀ ਸ਼ੇਰ ਵਾਲੀ ਗੱਡੀ ਚ ਘੁੰਮ ਕਦੀ ਹੋਇਆ ਪੰਜਾਬ ਦੇ ਵਿੱਚ ਇਸ ਤਰ੍ਹਾਂ ਜਿਹੜਾ ਉਹਦਾ ਮਹਿਕਮੇ ਦੇ ਟਾਪ ਅਫਸਰ ਆ ਉਹ ਮਨਿਸਟਰ ਨੂੰ ਕਹਿੰਦੇ ਤੂੰ ਬਾਹਰ ਬਹਿ ਜਾ ਯਾ ਆਪਣਾ ਕਿਤੇ ਘੁੰਮ ਫੇਰਿਆ ਉਹਨਾਂ ਦੀ 3 3 4 4 ਘੰਟੇ ਸਸੋਡਿਆ ਅਫਸਰਾਂ ਦੀਆਂ ਮੀਟਿੰਗਾਂ ਲੈਂਦਾ ਵਾ ਔਰ ਫੈਸਲੇ ਕਰ ਰਿਹਾ ਵਾ ਤੇ ਜਦੋਂ ਮਨਿਸਟਰ ਨੂੰ ਅਤੇ ਲੋਡ ਪੈਂਦੀ ਔਰ ਫਾਈਲ ਭੇਜ ਦਿੰਦੇ ਕਹਿੰਦੇ ਕੁੱਗੀ ਮਾਰ ਦੇ ਦੇ ਉੱਤੇ ਇਹ ਸਿਰਫ ਕੁੱਗੀ ਮਾਰ ਮੰਤਰੀ ਰਹੇ ਗਏ ਨੇ ਇਹ ਸਿਰਫ ਕੁੱਗੀ ਮਾਰ ਨੇ ਔਰ ਮੈਂ ਉਹ ਮਨਿਸਟਰ ਨੂੰ ਕਹਿਣਾ ਚਾਹਣਾ ਇਹ ਠੀਕ ਹੈ ਜੋ ਮਰਜੀ ਤੋਰ ਤੋਂ ਕਰਾਈ ਜਾਂਦੇ ਲੇਕਿਨ ਇੱਕ ਗੱਲ ਯਾਦ ਰੱਖੇ ਇਨਕੁਆਇਰੀ ਹੋਣੀ ਹਣੀ ਜਿਹਨੇ ਕੁੱਗੀ ਮਾਰੀ ਆ ਸਿਸ਼ੋਡੀਆਂ ਜੇ ਨਹੀਂ ਹੋਣੀ ਕੁੱਗੀ ਦਾ ਤੁਸੀਂ ਮਾਰਦੇ ਹੋ ਨਾ ਐਡਾ ਸਾਰੇ ਮਨਿਸਟਰਸ ਨੂੰ ਗਲਤਸ਼ਿਆ ਹੋਇਆ ਉਹਨਾਂ ਦੇ ਪਰ ਉਤਰ ਕੇ ਤਾਈਓ ਇਹਨਾਂ ਦਾ ਨਾਮ ਹੈ ਮੇਰੇ ਵੀਰੋ ਕੀ ਰੱਖਿਆ 92 ਬੰਦਿਆਂ ਦਾ ਇਹਨਾਂ ਦਾ ਨਾਮ ਕੀ ਰੱਖਿਆ ਤੁਸੀਂ ਸੁਣਦੇ ਹੋਵੋਗੇ ਮੇਰੇ ਮੂੰਹੋਂ ਬੰਦੂਆ ਮਜ਼ਦੂਰ ਪੱਠੇ ਦੀ ਲੇਬਰ ਹੋ ਜਾ ਰਿਹਾ ਉਹਨਾਂ ਉਹਨਾਂ ਨੂੰ ਕਿਹਾ ਬਰਾੜਾ ਮਨਾਇਓ ਮੈਂ ਤੁਹਾਡੀ ਕੋਈ ਤੋਹੀਨ ਨਹੀਂ ਕਰ ਰਿਹਾ ਪਰ ਬੰਦੂਆ ਮਜ਼ਦੂਰ ਇੱਕ ਸ਼ਬਦ ਚੱਲਿਆ ਕਿ ਉਹਨਾਂ ਦੇ ਪੱਲੇ ਕੁਝ ਨਹੀਂਗਾ ਹਾਂ ਇੱਕ ਬੰਦਾ ਹੈ ਜਿਹੜਾ ਬੰਦੂਆ ਮਜ਼ਦੂਰ ਨਹੀਂ ਉਹ ਹੈਗਾ ਕੁਮਰ ਵਿਜੇ ਪ੍ਰਤਾਪ ਸਿੰਘ ਮਾਰੇ ਉਹਦਾ ਇੱਕ ਵਾਰੀ ਜ਼ੋਰਦਾਰ ਤਾੜੀ ਵਾਰੋ ਉਹ ਇਸ ਗੰਦ ਵਿੱਚ ਰਹਿ ਕੇ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਦੀ ਗੱਲ ਕਰਦਾ ਉਹ ਨਸ਼ੇ ਦੇ ਖਿਲਾਫ ਬੋਲ ਰਿਹਾ ਵਾ ਔਰ ਉਹ ਅਗਰ ਕਿਸੇ ਨਾਲ ਤੱਕਾ ਹੁੰਦਾ ਉਹ ਜੁਰਤ ਰੱਖਦਾ ਕਿ ਨਹੀਂ ਭਈ ਆਹ ਕੰਮ ਪੁਲਸ ਨੇ ਬਹੁਤ ਗਲਤ ਕੀਤਾ ਵਾ ਇੰਨਾ ਹੀ ਬੜਾ ਵੱਡੀ ਗੱਲ ਹੁੰਦੀ ਆ ਬਾਕੀ 91 ਜਾਂ 92 ਜਾਂ 93 ਇੱਕ ਦੋ ਵਧ ਗਏ ਸੀ ਜਿਮਨੀ ਚੋਣਾ ਚ ਇਹਨਾਂ ਦੀ ਕੋਈ ਹਾਲਤ ਨਹੀਂ ਵਿਚਾਰਿਆਂ ਦੀ ਆ ਪੈਸੇ ਇਕੱਠੇ ਕਰ ਰਹੇ ਨੇ ਆ ਮਾਨੂੰ ਕੇ ਨੇ ਲੱਗਾ ਸਰਬਜੀਤ ਕੋਰ ਮਾਨੂੰ ਕੇ ਉਹਨੇ ਦੇਖਿਆ ਕਿ ਇੱਕ ਐਨ ਆਰ ਆਈ ਦੀ ਸੋਹਣੀ ਜੀ ਕੋਠੀ ਖਾਲੀ ਆ ਜਗਰਾਉਂ ਚ ਉਹਤੇ ਕਬਜ਼ਾ ਕਰ ਲਿਆ ਉਹ ਵਿਚਾਰੇ ਮੇਰੇ ਕੋਲ ਆਏ ਬਥੇਰਾ ਭੱਜੇ ਭਗਵੰਤ ਦੇ ਦਫਤਰੋਂ ਦਫਤਰਾਂ ਠੋਕਰਾ ਖਾ ਕੇ ਬਾਅਦ ਕੈਨੇਡਾ ਦੇ ਸੀ ਟੋਰਾਂਟੋ ਦੀ ਰੈਨ ਵਾਲੀ ਫਾਰਮ ਫੈਮਿਲੀ ਉਹਨਾਂ ਨੂੰ ਕਿਸੇ ਨੇ ਕਿਹਾ ਹੋਣਾ ਕਿ ਖੈਰੇ ਕੋ ਜਲਜੋ ਤੁਹਾਡੀ ਕੋਟਨੀ ਛੱਡਾ ਦੂਗਾ ਚਲੋ ਮੈਂ ਤਾਂ ਕੋਈ ਚੀਜ਼ ਨਹੀਂ ਮੇਰੇ ਵੀਰੋ ਓਏ ਉਹ ਅਕਾਲਪੁਰ ਕੁ ਬਾਹਗੁਰੂ ਕੁਦਰਤ ਆ ਜਾਂ ਤੁਹਾਡੀ ਸ਼ਕਤੀ ਆ ਜੇ ਫਰਜ਼ ਕਰੋ ਮੈਨੂੰ ਭਲਾਥਵਾਲਿਆ ਨੇ ਐਮ.ਐਲ.ਏ. ਨਾ ਬਣਾ ਕੇ ਭੇਜਣਾ ਮੈਂ ਕੌਣ ਸੀ ਬੋਲਣ ਵਾਲਾ ਇੱਥੇ ਤੁਸੀਂ ਬਣਾਇਆ ਸਾਨੂੰ ਜਾਂ ਉਹਨੇ ਦਿੱਤੀ ਸ਼ਕਤੀ ਤੇ ਮੈਂ ਝਗਰਾਉਂ ਗਿਆ ਤੇ ਮੈਂ ਸਾਰੀ ਸਿਚੁਏਸ਼ਨ ਨੂੰ ਠੋਕ ਕੇ ਵਿਰੋਧ ਕੀਤਾ ਤੇ ਇੱਕ ਹਫ਼ਤੇ ਦੇ ਵਿੱਚ ਉਹਦੀ ਕੋਠੀ ਖਾਲੀ ਕਰਾ ਕੇ ਐਨਆਰਏ ਦੀ ਚਾਬੀਆਂ ਉਹਦੇ ਜੇਬ ਵਿੱਚ ਏਦਾਂ ਪਾ ਦਿੱਤੀ ਪਰ ਪਰਚਾ ਦਰਜ ਨਹੀਂ ਕੀਤਾ ਇਹਨਾਂ ਨੇ ਮਾਣੂ ਕਿਤੇ ਪਰਚਾ ਨਹੀਂ ਦਰਜ ਕੀਤਾ ਆ ਘਟਾਰੂ ਚੱਕ ਦਾ ਨਾਂ ਸੁਣਿਆ ਕੋਣ ਐਂ ਕਰੀ ਜਰਾ ਦੱਸੋ ਘਟਾਰੂ ਚੱਕ ਕੌਣ ਨੇ ਉਹਨਾਂ ਨੇ ਨਾ ਹੀ ਪੈ ਗਿਆ ਜਦੋਂ ਕੋਈ ਇਧਰ ਉਧਰ ਦੇਖਦੇ ਜਾਂਦਾ ਉਹ ਕਹਿੰਦਾ ਉਹ ਜਾਂਦਾ ਘਟਾਰੂ ਚਾ ਉਹ ਘਟਾਰੂ ਚੱਕ ਗਿਆ ਉਹ ਫਿੱਟ ਈ ਹੋ ਗਵਰਨਰ ਪੰਜਾਬ ਨੇ ਤਸਦੀਕ ਕਰਕੇ ਵੀਡੀਓ ਕਹਿਤਾ ਪਰਚਾ ਦਰਜ ਕਰੋ ਕੋਈ ਪਰਚਾ ਦਰਜ ਨਹੀਂ ਕਰਦਾ ਹੋਰ ਇਹਨਾਂ ਦੇ ਐਮਐਲਏ ਆਈ ਕੇ ਐਮਐਲਏ ਇਹਨਾਂ ਦਾ ਰਾਮਪੁਰੇ ਫੂਲ ਦਾ ਆ ਸਪੀਕਰ ਸਾਨੂੰ ਅੰਦਰ ਬੋਲਣੇ ਨਹੀਂ ਦਿੰਦਾ ਕੁਲਤਾਰ ਸੰਧਵਾ ਅੱਛਾ ਇੱਥੇ ਰੋਕ ਲੂਗਾ ਮੈਨੂੰ ਮੈਂ ਹੁਣ ਬੋਲ ਰਿਹਾ ਤੁਹਾਡੇ ਸਾਹਮਣੇ ਰੋਕ ਸਕਦਾ ਕਿਤੇ ਉੱਥੇ ਤਾਂ ਤੂੰ ਮਾਈਕ ਆਫ ਕਰ ਦੇਗਾ ਕੈਮਰਾ ਹਟਾ ਦੇਗਾ ਪਰ ਇੱਥੇ ਕੌਣ ਅੱਛਾ ਕੀ ਕਹਿੰਦਾ ਉਹਨਾਂ ਦਾ ਐਮਐਲਏ ਰਾਮਪੁਰੇ ਫੂਲ ਵਾਲਾ ਕੁਲਤਾਰ ਸੰਧਵਾ ਨੂੰ ਉਹ ਕਹਿੰਦਾ ਇੱਥੇ ਇੱਕ ਗੁੱਲੀ ਘਟ ਜਾ ਫਿਰਦਾ ਵਾ ਮਾਫ ਕਰਨਾ ਅਗਰ ਕੋ ਆ ਰਾਮਗੜੀਆ ਸਿੰਘ ਬੈਠਾ ਮੈਂ ਇੱਜ਼ਤ ਕਰ ਜਬਰਤਸ ਭਾਈਚਾਰਾ ਪਰ ਕੌਣ ਕਹਿੰਦਾ ਇਹਨਾਂ ਨੂੰ ਗੁੱਲੀਕਾ ਨਹੀਂ ਹੈਗੀ ਆ ਤੁਹਾਡਾ ਮੰਤਰੀ ਜਿਹੜਾ ਗਿੱਲ ਸਾਹਿਬ ਦੇ ਮੁਖਾ ਮੁਕਾਬਲੇ ਲੜਿਆ ਜਿਹੜਾ ਮਹਾ ਮੂਰਖ ਬੰਦਾ ਕੀ ਕਹਿੰਦਾ ਸੀ ਸੁੱਖਾ ਸਿੰਘ ਮਹਤਾਬ ਸਿੰਘ ਮੈਂ ਕਹਿੰਦਾ ਐਰਾ ਗੈਰਾ ਮੇਰਾ ਪੁੱਛਿਆ ਕਿਸ ਨੇ ਖੈਰੇ ਦਾ ਕੋਈ ਗੱਲ ਦਾ ਜਵਾਬ ਕਿ ਨਾ ਐਰਾ ਗੈਰਾ ਨੱਥੂ ਖੈਰਾ ਹੁਣ ਲੰਬੀ ਕਹਾਣੀ ਜੀ ਨਾ ਜਾਣਨਾ ਚਾਹੁੰਦਾ ਸੁੱਖਾ ਸਿੰਘ ਮਹਤਾਬ ਸਿੰਘ ਦਾ ਇਤਿਹਾਸ ਕਰਕੇ ਇੱਕ ਕਹਾਵਤ ਬਣੀਆ ਐਰਾ ਗੈਰਾ ਨੈ ਨੱਥੂ ਖੈਰਾ ਹਰ ਬੰਦਾ ਨੱਥੂ ਖਹਿਰਾ ਨਹੀਂ ਬਣ ਸਕਦਾ ਕਿਉਂਕਿ ਨੱਥੂ ਖਹਿਰੇ ਨੇ ਮਹਤਾਬ ਸਿੰਘ ਦੇ ਜਵਾਨ ਪੁੱਤਰ ਦੀ ਜਾਨ ਮੁਗਲ ਸਲਤਨਤ ਦੇ ਗਵਰਨਰ ਦੀ ਫੌਜਾਂ ਤੋਂ ਉਚਾਈ ਸੀ ਉਹ ਸੀ ਉਹ ਸੀ ਨੱਥਾ ਖਹਿਰਾ ਆ ਮੀਆਂ ਪਿੰਡ ਜਿਹੜਾ ਹੈਗਾ ਮੇਰਾ ਕੋ ਮੇਰਾ ਕੋਟ ਸੋਰੀ ਓਏ ਮਾਜੇ ਦਾ ਬੰਦਾ ਇਹ ਪਤਾ ਹੀ ਨਹੀਂਗਾ ਅੱਛਾ ਇਹ ਕਹਿੰਦਾ ਇਹ ਗੁੱਲੀ ਘੜ ਫਿਰਦਾ ਇੱਥੇ ਸਪੀਕਰ ਇੱਕ ਸਾਡੇ ਗੁੱਲੀ ਘੜ ਫਿਰਦੇ ਨੇ ਬਾਅਦ ਚ ਜੋ ਜੋ ਜੁੱਤੀ ਪੈਂਦੀਆਂ ਨੂੰ ਉੱਤੋਂ ਫਿਰ ਹਮ ਤੋ ਮਾਫੀ ਮੰਗਤੇ ਹੈ ਕੱਲ ਪਰਸੋ ਕਿਹੜਾ ਸੀ ਜੋੜਾ ਮਾਜਰਾ ਕੀ ਨਾ ਜੀ ਉਹਦਾ ਆ ਜੋੜਾ ਮਾਜਰਾ ਐਵੇਂ ਮਤਲਬ ਐਵੇਂ ਟੀਚਰਾਂ ਦਾ ਗੁੱਸਾ ਆ ਆ ਕੀ ਕੱਠ ਕੀ ਤਾਹ ਹੋਗੀ ਕੀ ਤਾਹ ਹੋਗੀ ਕੀ ਤਾਹ ਕੋਣ ਅਗਲੇ ਦਿਨ ਮਾਰੀ ਚਪੇੜ ਦੇ ਮੂੰਹ ਦੇ ਉੱਤੇ ਕਹਿੰਦੇ ਚੱਲ ਮਾਫੀ ਮੰਗ ਕਹਿੰਦਾ ਹਾਂਜੀ ਮੈਂ ਇਹ ਸਾਡੀ ਗੁਰੂ ਹੁੰਦੇ ਸੀ ਆ ਕਰਤੂਤ ਹੈ ਇਹਨਾਂ ਦੀ ਆ ਕੇਜਰੀਵਾਲ ਨੇ ਮਾਫੀ ਮੰਗੀ ਹੈ ਜ਼ਿਕਰ ਕੀਤਾ ਵਿਕਰਮ ਮੰਜੀਠੀ ਹਾਂ ਤੋ ਫੋ ਮੇਰੇ ਵੀਰੋ ਮੈਂ ਤਾਂ ਤੁਹਾਨੂੰ ਸਿਰਫ ਕਹਿਣ ਆਇਆ ਹਾਂ ਕਿਸਾਨਾਂ ਦੀ ਲੁੱਟ ਤੁਸੀਂ ਮਿੱਠਾ ਜੀ ਨੇ ਕਹਤਾ 5000 ਕਰੋੜ ਰੁਪਏ ਲੁੱਟਿਆ ਗਿਆ ਝੋਨੇ 'ਚ ਆਪਣਾ 5000 ਕਰੋੜ ਰੁਪਏ ਛੋਟੀ ਰਕਮ ਨਹੀਂ ਹੁੰਦੀ ਤੁਹਾਡਾ ਮਾਝੇ 'ਚ 300 400 ਰੇਟ ਪ੍ਰਤੀ ਕੁਇੰਟਲ ਦਾ ਰੇਟ ਸਾਡੇ ਪੰਜਾਬ ਦੇ ਵਿੱਚ ਔਸਤਨ ਲਗਭਗ 150 ਰੁਪਏ ਕੁਇੰਟਲ 1 ਲੱਖ 85000 ਲੱਖ ਟਨ ਫਸਲ ਆਉਂਦੀ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਨੇ 43000 ਕਰੋੜ ਰੁਪਏ ਇੱਕ ਮਹੀਨਾ ਖਰੀਦ ਤੋਂ ਝੋਨੇ ਤੋਂ ਅਕਾਊਂਟ ਚਮਕ ਲਾਤਾ ਉਹ ਕਿਉਂ ਨਹੀਂ ਦਿੱਤਾ ਕਿਸਾਨਾਂ ਨੂੰ ਪੂਰੀ ਐਮਐਸਪੀ ਕਿਉਂਕਿ ਚੋਰੀ ਸੀ ਇਹ ਜੇ ਦੀ ਵੀ ਜਾਂਚ ਕਰਾਵਾਂਗੇ ਮੈਂ ਬਦਲਾਖੋੜੀ ਦੀ ਗੱਲ ਕਰ ਰਿਹਾ ਸੀ ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਹਰਪ੍ਰਤਾਪ ਸਿੰਘ ਜੀ ਅਜਨਾ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਦੇ ਪ੍ਰਧਾਨ ਅੱਛਾ ਬਦਲਾਖੋੜੀ ਦੀ ਸੁਣਨੋਂ ਮੈਂ ਕੰਮ ਗੱਲ ਹੁਣ ਆਪਣੀ ਖਤਮ ਕਰਨ ਲੱਗਾ 2 ਮਿੰਟ ਹਰਪ੍ਰਤਾਪ ਦੀ ਵੀ ਗੱਲ ਸੁਣ ਕੇ ਜਾਓ ਤੁਸੀਂ ਸਾਡੇ ਲੀਡਰ ਨੇ ਐਕਐਮਐਲਏ ਨੇ ਅੱਛਾ ਬਦਲਾਖੋੜੀ ਦੀ ਧਿਆਨ ਕਰਿਓ ਜਰਾ ਮੈਂ ਬੋਲ ਰਿਹਾ ਤੁਹਾਨੂੰ ਕਹਿ ਰਿਹਾ ਲੈ ਵੀ ਪ੍ਰਮਾਤਮਾ ਵਾਹਿਗੁਰੂ ਈਸ਼ਵਰ ਅੱਲਾ ਗੋਡ ਸਾਨੂੰ ਸਮਰੱਥਾ ਬਖਸ਼ੇ ਕਿ ਕੱਲ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਬਣੇ ਇਹ ਮੇਰੀ ਜ਼ਿੰਮੇਵਾਰੀ ਹੋਊ ਕਿ ਮੈਂ ਵਾਅਦਾ ਕਰਕੇ ਚੱਲਾਂ ਮੈਂ ਮੁੱਕਰਨ ਵੀ ਨਹੀਂ ਦੇਣਾ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਕੀ ਵਾਅਦਾ ਤੁਹਾਡੇ ਨਾਲ ਅਸੀਂ ਬਣਾਵਾਂਗੇ ਇੱਕ ਬਹੁਤ ਠੋਸ ਬਦਲਾਖੋਰੀ ਜਿਹੜੀ ਲੋਕਾਂ ਨਾਲ ਹੋਈ ਆ ਉਹਦੇ ਵਿਰੋਧੇ ਇੱਕ ਵੱਡਾ ਕਮਿਸ਼ਨ ਖਟਤ ਕੀਤਾ ਜਾਵੇਗਾ ਉਹਨੂੰ ਅੰਗਰੇਜ਼ੀ ਚ ਕਹਿੰਦੇ ਕੋਸਟੀ ਜੁਡੀਸ਼ੀਅਲ ਪਾਵਰਸ ਮੈਜਿਸਟ੍ਰੇਟ ਦੀਆਂ ਪਾਵਰਾਂ ਦੇਾਂਗੇ ਅਸੀਂ ਦੇਖ ਸਕਦੇ ਹਾਂ ਉਹਨੂੰ ਕਵਾਂਗੇ ਕਿ ਸਾਰਿਆਂ ਦੇ ਮੁਕਦਮੇ ਦੀ ਆਵਾਜ਼ ਲਾ ਪੰਜਾਬ ਚੋਂ ਸਰਪੰਚ ਪੰਚ ਕਾਉਂਸਲਰ ਐਮ ਐਲ ਏ ਐਕਸ ਐਮ ਐਲ ਏ ਪ੍ਰਧਾਨ ਸਾਰਿਆਂ ਨੂੰ ਬੁਲਾ ਇਹਨਾਂ ਦੇ ਪਰਚਿਆਂ ਦੀ ਗੱਲ ਤੈਕੀਕਾਦ ਕਰਕੇ ਇਕੱਲੇ ਪਰਚੇ ਨਹੀਂ ਰੱਦ ਕਰਾਉਣੇ ਮੇਰੇ ਵੀਰੋ ਇਕੱਲੇ ਪਰਚੇ ਰੱਦ ਹੋ ਤਾਂ ਸਾਰੀ ਦੁਨੀਆ ਕਰਾ ਦੂਗੀ ਜਿਨ੍ਹਾਂ ਲੋਕਾਂ ਨੇ ਸਾਡੇ ਤੋਂ ਝੂਠੇ ਪਰਚੇ ਦਰਜ ਕੀਤੇ ਉਹਨਾਂ ਦੀ ਧਾਰਾ 182 ਸਾਨੂੰ ਪਾਵਰ ਕਰਦੀ ਆ ਉਹਨਾਂ ਦੇ ਖਿਲਾਫ ਉਲਟੇ ਪਰਚੇ ਦਰਜ ਕਰਾ ਕੇ ਵਿਚ ਛੁੱਟਾ ਕੇ ਤੁਹਾਡੇ ਇਹ ਵੈਦਾ ਕਰਕੇ ਇਹ ਮੇਰਾ ਵੈਦਾ ਨਹੀਂਗਾ ਇਹ ਮੇਰਾ ਵੈਦਾ ਨਹੀਂਗਾ ਇਹ ਤੁਹਾਡੇ ਲੋਕਾਂ ਦੀ ਹਿਫਾਜ਼ਤ ਕਰਨ ਲਈ ਕਿ ਕੱਲ ਨੂੰ ਮੁੜ ਕੇ ਕੋਈ ਪੁਲਿਸ ਵਾਲਾ ਕਿਸੇ ਦੇ ਖਿਲਾਫ ਝੂਠਾ ਮਕਦਮਾ ਦਰਜ ਨਾ ਕਰੇ ਉਹ ਆਪਣਾ ਕੰਮ ਕਰਨ ਮਿੱਠਾ ਜੀ ਆਇਓ ਅਖੀਰਲੀ ਗੱਲ ਇੱਕ ਚੁਟਕਲਾਈ ਸੁਣ ਲਓ ਚੁਟਕਲਾ ਦਾ ਕੀ ਆ ਤੁਸੀਂ ਦੇਖ ਲਿਆ ਕਿ ਭਗਵੰਤ ਮਾਨ ਕੱਲ ਹੰਸਰਾਜ ਜੀ ਦੀ ਘਰਵਾਲੀ ਦਾ ਭੋਗ ਸੀਗਾ ਉੱਥੇ ਗਿਆ ਤੇ ਉੱਥੇ ਸਰਦਾਰ ਬਰਜਿੰਦਰ ਸਿੰਘ ਡਾਕਟਰ ਬਰਜਿੰਦਰ ਸਿੰਘ ਪਦਮਸ਼੍ਰੀ ਉਹ ਵੀ ਭੋਗਤੇ ਸੀਗੇ ਤੁਸੀਂ ਵੀਡੀਓ ਦੇਖ ਲਈ ਹੋਣੀ ਹੁਣ ਤੱਕ ਉਹ ਜਦੋਂ ਉਹਨਾਂ ਨੇ ਭਗਵਾਨ ਪ੍ਰਮਾਨ ਕੋ ਕੇ ਬੰਦਾ ਜਿਹੜਾ ਚੋਰ ਹੁੰਦਾ ਕਾਇਰ ਡਰਪੋਕ ਆ ਉਹਦੀਆਂ ਅੱਖਾਂ ਆਪੀ ਨਹੀਂਵੇਂ ਹੁੰਦਿਆਂ ਉਹਨੇ ਐਦਾਂ ਹੱਥ ਜੋੜ ਕੇ ਸਿੱਧੇ ਗੋਡਿਆਂ ਨੂੰ ਹੱਥ ਪਾ ਲਿਆ ਉਹ ਯਾਰ ਉਹ ਕਿਰਦਾਰ ਦੇਖੋ ਇਸ ਬੰਦੇ ਦਾ ਪਹਿਲਾਂ ਉਹਦੇ ਤੇ ਵਿਜਲੈਂਸ ਦਾ ਮੁਕੱਦਮਾ ਉਹਦੇ ਘਰ ਪੁਲਿਸ ਰੇਡ ਉਹਨਾਂ ਨੇ ਜਾ ਕੇ ਹਾਈ ਕੋਰਟ ਸੁਪਰੀਮ ਕੋਰਟ ਤੋਂ ਸਹਿਤਾ ਲੈ ਕੇ ਬੱਚੇ ਤੇ ਹੁਣ ਉਹਦੇ ਜਨਤਕ ਤੌਰ ਦੇ ਉੱਤੇ ਉਹਦੇ ਗੁੱਡੀਆਂ ਥਰਾ ਰਿਆ ਯਾਰ ਆ ਇਹਨਾਂ ਦੀ ਕਤੂਕਤਾ ਇੰਨੇ ਕਿ ਜੋਗੇ ਹੈਗੇ ਨੇ ਅੱਜ ਤਾਂ ਇਹ ਛਾਤੀਆਂ ਚੌੜੀਆਂ ਕਰਕੇ ਫਿਰਦੇ ਨੇ ਪੁਲਿਸ ਦੇ ਸਿੱਧੇ ਮੇਰੇ ਵੀਰੋ ਯਾਦ ਰਹੇ ਇਸ ਇਰਾਜ ਭਾਗ ਸਦਾ ਨਹੀਂ ਰਹੇ ਕਿਸੇ ਦੇ ਵੀ ਨਹੀਂ ਰਹੇ ਤੇ ਭਗਵਾਨ ਤੇਰਾ ਕਿੱਥੋਂ ਰਹਿ ਜੂਗਾ ਜਿੱਦਣ ਤੁਹਾਡੇ ਕੋ ਰਾਜ ਭਾਗ ਖਸਿਆ ਤੁਹਾਡਾ ਲੋਕਾਂ ਨੇ ਹਸ਼ਰ ਬਹੁਤ ਮਾੜਾ ਕਰਨਾ ਵਾ ਕਿਉਂਕਿ ਤੁਸੀਂ ਲੋਕਾਂ ਦਾ ਵਿਵਹਾਰ ਮਾੜਾ ਕਰ ਰਹੇ ਹੋ ਤੁਹਾਨੂੰ ਬਖਸ਼ਿਆ ਨਹੀਂ ਜਾਨਾ ਪਿੰਡਾਂ ਦੇ ਵਿੱਚ ਆ ਇੱਥੇ ਤੁਹਾਡੇ ਮਾਜੇ ਦਾ ਉਹ ਕੀ ਨਾਮ ਮੰਤਰੀ ਦਾ ਟਮਾਟਰ ਦੱਸਿਓ ਜਰਾ ਕੌਣ ਆ ਉਹ ਟਮਾਟਰ ਕੌਣ ਆ ਮੈਨੂੰ ਕਹਿੰਦਾ ਟਵਿੱਟਰ ਟਵਿੱਟਰ ਤੇ ਖੈਰਾ ਬੈਠਾ ਮੈਂ ਕਿਹਾ ਆਪਣਾ ਟਵਿੱਟਰ ਦੇਖ ਚੱਕ ਅੱਛਾ ਕੀ ਕਰਦਾ ਸੀ ਇਹ ਆ ਜਿਹੜੀਆਂ ਹੁੰਦੀਆਂ ਜ਼ਮੀਨਾਂ ਛਡਾਵਾਂਗੇ ਕਬਜ਼ੇ ਦੀਆਂ ਯੁੱਧ ਨਸ਼ੇ ਵਿਰੁੱਧ ਵਾਂਗੂ ਪਹਿਲਾਂ ਇਹਨਾਂ ਨੇ 2-3 ਸਾਲ ਗੈਰ ਕਾਨੂੰਨੀ ਪੰਚਾਇਤਾਂ ਦੀਆਂ ਜ਼ਮੀਨਾਂ ਛਡਾਵਾਂ ਕਿੱਥੇ ਆ ਉਹ ਇਹਨਾਂ ਦੀ ਮੁਹਿੰਮ ਹੈ ਨਹੀਂਗੀ ਨਾ ਕਿਉਂਕਿ ਫੋਕਸ ਸੀ ਕਿਉਂਕਿ ਮਨ ਵਿੱਚ ਕੋਈ ਆ ਠੋਸ ਇਰਾਦਾ ਹੀ ਨਹੀਂਗਾ ਸਿਰਫ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਕਦੀ ਕਦੀ ਕੋਈ ਨਾਰਾ ਦੇ ਦਿੰਦੇ ਆ ਕਦੀ ਕੋਈ ਨਾਰਾ ਦੇ ਦਿੰਦੇ ਆ ਤੇ ਮੁੜ ਕੇ ਮਹੀਨੇ ਦੋ ਮਹੀਨੇ ਬਾਅਦ ਭੁੱਲ ਜਾਂਦੇ ਆ ਜਿਹੜੇ ਬਲਡੋਜ਼ਰ ਨਾਲ ਘਟ ਆਏ ਜਾ ਰਹੇ ਨੇ ਗਰੀਬਾਂ ਦੇ ਟਾਏ ਜਾ ਰਹੇ ਨੇ ਮੇਰੇ ਵੀਰੋ ਸਪਰੀਮ ਕੋਰਟ ਦੇ ਆਦੇਸ਼ ਨੇ ਤੁਸੀਂ ਕਿਸੇ ਦਾ ਘਰ ਨਹੀਂ ਤਾ ਸਕਦੇ 10 ਬੰਦਿਆਂ ਦੇ ਟੰਬਰ ਚੋਂ ਅਗਰੇ ਇੱਕ ਆਦਮੀ ਕੋ ਗਲਤ ਕੰਮ ਕਰਾ ਤੁਸੀਂ ਬਾਕੀ 9 ਨੂੰ ਸਜ਼ਾ ਨਹੀਂ ਦੇ ਸਕਦੇ ਔਰ ਯੂਪੀ ਦਾ ਮਾਡਲ ਬੀਜੇਪੀ ਸਰਕਾਰ ਦਾ ਯੋਗੀ ਸਰਕਾਰ ਦਾ ਜਿਹੜੇ ਬੁਲਡੋਜ਼ਰ ਨਾਲ ਗੈਂਗਸਟਰਾਂ ਦੇ ਘਟਾ ਹੈ ਉਹੀ ਮਾਡਲ ਚੱਕ ਕੇ ਭਗਵੰਤ ਮਾਨ ਨੇ ਜਿਹੜਾ ਹੈ ਆਪਣੇ ਪੰਜਾਬ ਦੇ ਵਿੱਚ ਲਾਗੂ ਕਰ ਦਿੱਤਾ ਮੇਰੇ ਵੀਰੋ ਸੋ ਮੈਂ ਤੁਹਾਨੂੰ ਸਿਰਫ ਇਹ ਕਹਿਣ ਆਇਆ ਮੈਂ ਸ਼ੁਰੂ ਚ ਵੀ ਕਿਹਾ ਸੀ ਤੇ ਅੰਤ ਵਿੱਚ ਵੀ ਕਿਹਾ ਬੁਲਡੋਜ਼ਰ ਪੋਲਿਟਿਕਸ ਔਰ ਐਨਐਸਏ ਤੇ ਕਿਸਾਨਾਂ ਦੇ ਅੰਦੋਲਨ ਨੂੰ ਤਿੰਨੋਂ ਬੀਜੇਪੀ ਦੀਆਂ ਪਾਲਿਸੀਆਂ ਇਹਦਾ ਮਤਲਬ ਸਿੱਧੇ ਤੌਰ ਦੇ ਉੱਤੇ ਬੀਜੇਪੀ ਰਾਜ ਸਾਡੇ ਦੇ ਉੱਤੇ ਕਰ ਰਹੀ ਆ ਹੋਮ ਮਿਨਿਸਟਰ ਦੀ ਸਟੇਟਮੈਂਟ ਗਲਤ ਨਹੀਂਗੀ ਆ ਮੈਨੂੰ ਹੁਣ ਕਹਿ ਰਹੇ ਫਿਰ ਦਿਖਾ ਰਹੇ ਨੇ ਅਜੇ ਤਾਂ ਅੰਗਰੇਜ਼ੀ ਚ ਲਿਖਿਆ ਭਗਵੰਤ ਮਾਨ ਦੀ ਫੋਟੋ ਲਾ ਕੇ ਟਾਇਲਟ ਕਿੰਗ ਬਾਥਰੂਮਾਂ ਦਾ ਰਾਜਾ ਸੁਭਸ ਮੈਂ ਇਹਨੀਆਂ ਗੱਲਾਂ ਕਰਨੀਆਂ ਸਟੂਡੈਂਟ ਆਪਾਂ ਸਭ ਨੇ ਇਹ ਗੱਲ ਯਾਦ ਰੱਖਣੀ ਕਿ ਅਸੀਂ ਕੌਣ ਆ ਤੇ ਸਾਡੇ ਉੱਤੇ ਸਾਡਾ ਸਿਰ ਕੌਣ ਕੁਚਲ ਰੇ ਨੇ ਜਦੋਂ ਤੁਸੀਂ ਸਿਧਾਂਤਕ ਤੌਰ ਤੇ ਇਹ ਗੱਲ ਸਮਝ ਲਈ ਫਿਰ ਤੁਹਾਨੂੰ ਆਪਣੇ ਦੁਸ਼ਮਣ ਦੀ ਪਛਾਣ ਵਿੱਚ ਕੋਈ ਪ੍ਰੋਬਲਮ ਨਹੀਂ ਆਵੇਗੀ ਮੈਂ ਕਿਸਾਨਾਂ ਨੂੰ ਖੇਤ ਮਜ਼ਦੂਰਾਂ ਨੂੰ ਕਹਿਣਾ ਚਾਹੁੰਦਾ ਜਿਦਾ ਮਿੱਠਾ ਜੀ ਨੇ ਕਿਹਾ ਜਦ ਕਦੀ ਲੋੜ ਪਵੇ ਜਿੱਥੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤੁਹਾਡੀ ਫਸਲ ਚੱਕਰ ਵਿੱਚ ਸਦੋਂ ਸਾਨੂੰ ਇੱਥੇ ਆਵਾਂਗੇ ਅਸੀਂ ਤੁਹਾਡੀ ਮਦਦ ਕਰਾਵਾਂਗੇ ਕਿਉਂਕਿ ਐਮ ਐਸ ਵੀ ਸਾਡਾ ਅਧਿਕਾਰ ਆ ਐਮ ਐਸ ਪੀ ਸਾਡੀ ਇੱਕ ਸਰਕਾਰੀ ਗਾਰੰਟੀ ਆ ਜੇ ਸਾਨੂੰ ਉਹਦੇ ਤੋਂ ਵੀ ਘੱਟ ਮੇਰੇ ਖਿਆਲ 35 40 50 ਸਾਲ ਬਾਅਦ ਝੋਨਾ ਜੜਾ ਐ ਐਮਐਸਪੀ ਤੋਂ ਘੱਟ ਵਿਕਿਆ ਇਹਨਾਂ ਦੀ ਬੇਫਿਕੂਫੀ ਦੇ ਕਰਕੇ ਸੋ ਮੈਂ ਤੁਹਾਡਾ ਸਭ ਦਾ মিডিਆ ਦਾ ਸਟੇਜ ਉੱਪਰ ਨੀਚੇ ਸਾਰਿਆਂ ਦਾ ਭੈਣਾਂ ਦਾ ਔਰਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੇਰੀ ਹੁਣ ਤੁਸੀਂ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਆ ਪਰ ਜਵਾਬ ਪੂਰਾ ਅੱਛੇ ਤਰੀਕੇ ਨਾਲ ਦੇਣਾ ਜਿਹੜਾ ਬੁਲਾਰਾ ਹੁੰਦਾ ਨਾ ਇੱਥੇ ਬੋਲਦਾ ਉਹਦੀਆਂ ਅੱਖਾਂ ਉਹਦੇ ਉਹਦੇ ਚਿਹਰੇ ਦੇ ਟੇਵਰ ਦੇਖ ਲਿਆ ਕਰੋ ਤੁਹਾਨੂੰ ਪਤਾ ਲੱਗ ਜੂਗਾ ਇਹ ਇਹ ਝੂਠਾ ਕਿ ਸੱਚਾ ਬੁਲਾਰਾ ਵਾ ਤੇ ਜੇ ਤੁਹਾਨੂੰ ਲੱਗਦਾ ਸੱਚਾ ਫਿਰ ਉਹਦੀ ਹੌਸਲਾ ਅਫਜ਼ਾਈ ਫਰਜ਼ਾ ਕੱਲੇ ਟਾੜੀਆਂ ਨਾ ਨਹੀਂ ਔਨ ਵਾਲੇ ਸਮੇਂ ਦੇ ਵਿੱਚ ਜਿਵੇਂ ਗਿੱਲ ਸਾਹਿਬ ਨੇ ਕਿਹਾ ਕਿ ਵੋਟਾਂ ਪਾ ਕੇ ਪੂਰੀਆਂ ਸਭ ਲਈ ਕੱਲੇ ਆਪਣੇ ਮੈਂ ਆਪਣੇ ਹਾਸਤੇ ਨਹੀਂ ਮੰਗਦਾ ਸਾਰਿਆਂ ਨੂੰ ਵੋਟਾਂ ਪਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰੋ ਤੇ ਬੰਦੇ ਬੰਦੇ ਚੰਗੇ ਲੈ ਕੇ ਆਓ ਯਾਰ ਅੱਗੇ 117 ਬੰਦੇ ਚੰਗੇ ਚਾਹੀਦੇ ਸਿਰਫ ਆਪਾਂ ਨੂੰ ਆਪਾਂ ਜਦੋਂ ਮਾੜੇ ਬੰਦੇ ਚੁਣ ਕੇ ਭੇਜ ਦਿੰਨੇ ਆ ਕਰਪਟ ਬੰਦੇ ਭੇਜ ਦਿੰਨੇ ਆ ਉਹਦਾ ਅਸਰ ਇਹ ਹੁੰਦਾ ਜੋ ਸਾਡੇ ਪੰਜਾਬ ਦਾ ਹੋਣਾ ਆ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਔਰ ਪਿਆਰ ਨਾਲ ਤੁਸੀਂ ਇੱਕ ਵਾਰ ਮੇਰੀ ਫਤਿਹ ਪ੍ਰਵਾਨ ਕਰਨੀ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਪ੍ਰਤਾਪ ਜੀ ਨੂੰ ਬੇਨਤੀ ਕਰੂੰਗਾ ਇਹ ਘੜੀ ਸ਼ੁਰੂ